ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਕੱਲ੍ਹ ਆਪਾਂ ਗਿਆਨੀ ਸੋਹਣ ਸਿੰਘ ਸੀਤਲ ਜੀ ਦੁਆਰਾ ਲਿਖੀ ਗਈ ਪੁਸਤਕ ਸਿੱਖ ਰਾਜ ਕਿਵੇਂ ਬਣਿਆ ਦਾ ਅੰਤਮ ਭਾਗ ਤੁਹਾਡੇ ਸਾਹਮਣੇ ਪੇਸ਼ ਕੀਤਾ ਸੀ। ਉਹ ਪੁਸਤਕ ਕੱਲ੍ਹ ਸਮਾਪਤ ਹੋ ਚੁੱਕੀ ਹੈ ਜੀ। ਅੱਜ ਸਿੱਖ ਇਤਿਹਾਸ ਨਾਲ ਸੰਬੰਧਿਤ ਇੱਕ ਨਵੀਂ ਪੁਸਤਕ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਇਹ ਪੁਸਤਕ ਹੈ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ। ਪਹਿਲਾਂ ਵੀ ਆਪਾਂ ਤੁਹਾਡੇ ਸਾਹਮਣੇ ਸ਼੍ਰੀ ਜਗਦੀਪ ਸਿੰਘ ਜੀ ਦੁਆਰਾ ਲਿਖੀਆਂ ਗਈਆਂ ਦੋ ਪੁਸਤਕਾਂ ਤੁਹਾਡੇ ਸਨਮੁਖ ਪੇਸ਼ ਕਰ ਚੁੱਕੇ ਹਾਂ, ਜਿਨ੍ਹਾਂ ਦੇ ਨਾਂ ਹਨ ਬੇਲਿਓਂ ਨਿਕਲਦੇ ਸ਼ੇਰ ਤੇ ਹੰਨੇ ਹੰਨੇ ਪਾਤਸ਼ਾਹੀ। ਹੁਣ ਜੋ ਪੁਸਤਕ ਤੁਹਾਡੇ ਨਾਲ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਉਸ ਪੁਸਤਕ ਦਾ ਨਾਂ ਹੈ Chadey Turang Udavey Baaj। ਇਹ ਪੁਸਤਕ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ। ਇਹ ਪੁਸਤਕ ਬੇਲਿਓਂ ਨਿਕਲਦੇ ਸ਼ੇਰ, ਹੰਨੇ ਹੰਨੇ ਪਾਤਸ਼ਾਹੀ ਨਾਲ ਹੀ ਸੰਬੰਧਿਤ ਹੈ, ਉਹਨਾਂ ਦੇ ਵਾਂਗ ਹੀ ਉਸ ਲੜੀ ਨੂੰ ਅੱਗੇ ਤੋਰਦੀ ਹੈ। ਇਹ ਪੁਸਤਕ ਸ਼੍ਰੀ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਹੈ, ਜੋ ਕਿ ਤੁਹਾਨੂੰ ਸਿੱਖ ਇਤਿਹਾਸ ਦੀਆਂ ਘਟਨਾਵਾਂ ਬਾਰੇ ਜਾਣੂ ਕਰਵਾਵੇਗੀ। ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ। ਨਾਲ ਫਿਰੰਗੀ ਲੜੇ ਪੰਥ, ਅਬ ਸੁਣੇਗੀ ਪ੍ਰਿਥਮੀ ਸਾਰੀ। ਇਹ ਮੈਨੂੰ ਕੀ ਹੋ ਰਿਹਾ ਸੀ? ਜਿਉਂ-ਜਿਉਂ ਉਹ ਫਿਰੰਗੀ ਮੇਰੇ ਵੱਲ ਦੇਖਦੇ, ਮੈਨੂੰ ਕੰਬਣੀ ਜਿਹੀ ਛਿੜ ਜਾਂਦੀ। ਉਹ ਮੈਨੂੰ ਜਾਣੇ-ਪਛਾਣੇ ਜਾਪ ਰਹੇ ਸਨ। ਮੈਂ ਭਾਵੇਂ ਉਹਨਾਂ ਤੋਂ ਨਜ਼ਰਾਂ ਚੁਰਾ ਰਿਹਾ ਸਾਂ, ਪਰ ਫੇਰ ਵੀ ਜਦ ਹੀ ਨਜ਼ਰ ਮਿਲਦੀ ਤਾਂ ਮੈਨੂੰ ਉਹਨਾਂ ਦੀ ਪਛਾਣ ਆਉਣ ਲੱਗਦੀ। ਬੇਸ਼ੱਕ ਬਾਬੇ ਨੇ ਉਹਨਾਂ ਦੇ ਨਾਮ ਦੱਸ ਦਿੱਤੇ ਸਨ, ਪਰ ਮੈਂ ਉਹਨਾਂ ਨੂੰ ਬਿਨਾਂ ਨਾਵਾਂ ਤੋਂ ਵੀ ਪਛਾਣ ਰਿਹਾ ਸਾਂ। "ਕੀ ਹਾਲ ਨੇ ਤੁਹਾਡੇ?" ਉਹਨਾਂ ਵਿੱਚੋਂ ਇੱਕ ਵੈਂਤੂਰੇ ਨੇ ਮੈਨੂੰ ਪੁੱਛਿਆ। ਮੈਂ ਆਲੇ-ਦੁਆਲੇ ਦੇਖਣ ਲੱਗਾ, ਪਰ ਉਸਨੇ ਮੈਨੂੰ ਹੀ ਕਿਹਾ ਸੀ। ਕੀ ਉਹ ਵੀ ਮੈਨੂੰ ਪਛਾਣਦਾ ਸੀ? ਕਾਲ ਦਾ ਭੇਤ ਮਿਟਣ ਲੱਗਾ ਤੇ ਮੈਨੂੰ ਇੰਜ ਜਾਪਿਆ ਜਿਵੇਂ ਮੈਂ ਇਸ ਨਾਲ ਖੇਡਦਾ ਰਿਹਾ ਹੋਵਾਂ। ਇਹ ਫਰਾਂਸੀਸੀ ਤੇ ਮੈਂ ਪੰਜਾਬ ਦਾ ਜੰਮਪਲ, ਤੇ ਉੱਤੋਂ ਇਹ ਮੇਰਾ ਸਮਕਾਲੀ ਵੀ ਨਹੀਂ। ਇਹ ਸਿੱਖ ਫੌਜ ਦਾ ਕੋਈ ਸੈਨਾਪਤੀ ਜਾਪ ਰਿਹਾ ਸੀ ਤੇ ਮੈਂ ਸਮੇਂ ਦੇ ਕਿਸੇ ਹੋਰ ਗੇੜ ਵਿੱਚੋਂ ਆਇਆ ਸਾਂ। ਕਿੱਥੇ ਦੇਖਿਆ ਹੈ ਇਹਨੂੰ? ਹਜੇ ਮੈਂ ਇਹ ਸੋਚ ਹੀ ਰਿਹਾ ਸੀ ਕਿ ਮੈਨੂੰ ਆਪਣਾ ਇੱਕ ਅਕਸਰ ਆਉਣ ਵਾਲਾ ਸੁਪਨਾ ਚੇਤੇ ਆਇਆ। "ਹਾਂ।" ਮੇਰੇ ਮੂੰਹੋਂ ਆਪੇ ਲੰਬੀ 'ਹਾਂ' ਨਿਕਲੀ। ਹੋਰ ਕਿਸੇ ਨੇ ਤਾਂ ਸ਼ਾਇਦ ਨਹੀਂ ਸੁਣਿਆ, ਪਰ ਵੈਂਤੂਰਾ ਮੇਰੇ ਵੱਲ ਦੇਖ ਕੇ ਮੁਸਕਰਾਇਆ।
ਮੇਰਾ ਸੁਪਨਾ ਅਕਸਰ ਇਹ ਹੁੰਦਾ ਸੀ, ਪੰਜਾਬ ਦੀ ਸਰਹੱਦ 'ਤੇ ਕਿਸੇ ਪਿੰਡ ਵਿੱਚ ਖੁੱਲ੍ਹੀ ਥਾਂ ਸਵੇਰੇ ਦੋ ਗੋਰੇ ਸਿੱਖ ਸਿਪਾਹੀਆਂ ਨੂੰ ਕੁਝ ਲਿਖਵਾ ਰਹੇ ਹਨ। ਸ਼ਾਇਦ ਉਹ ਪਹਿਲੀ ਵਾਰ ਪੰਜਾਬ ਵਿੱਚ ਦਾਖ਼ਲ ਹੋ ਰਹੇ ਸਨ, ਸੋ ਉਹਨਾਂ ਬਾਰੇ ਸਭ ਜਾਣਿਆ ਜਾ ਰਿਹਾ ਸੀ। ਜਦੋਂ ਉਹਨਾਂ ਬਾਰੇ ਸਭ ਦੱਸ ਦਿੱਤਾ ਤਾਂ ਸਿੱਖ ਸਿਪਾਹੀਆਂ ਨੇ ਉਹਨਾਂ ਨੂੰ ਪੰਜਾਬ ਵਿੱਚ ਦਾਖ਼ਲ ਹੋਣ ਦੀ ਆਗਿਆ ਦੇ ਦਿੱਤੀ। ਇੱਕਦਮ ਉਹਨਾਂ ਨੂੰ ਹਵਾ ਕੁਝ ਬਦਲੀ ਜਾਪਦੀ ਹੈ ਤੇ ਉਹ ਇੱਕ ਦੂਜੇ ਵੱਲ ਦੇਖਦੇ ਹਨ। ਉਹ ਕਾਫ਼ੀ ਦੂਰੋਂ ਆਏ ਸਨ, ਇਹ ਉਹਨਾਂ ਦੇ ਲੀੜੇ ਦੱਸਦੇ ਸਨ, ਜੋ ਬਹੁਤ ਮੈਲੇ ਹੋ ਚੁੱਕੇ ਸਨ ਤੇ ਥਕਾਵਟ ਵੀ ਉਹਨਾਂ ਦੇ ਚਿਹਰਿਆਂ ਤੋਂ ਝਲਕਦੀ ਸੀ। ਕੁਝ ਅੱਗੇ ਜਾਂਦੇ ਹਨ ਤਾਂ ਪਿੰਡ ਵਿੱਚ ਬੱਚੇ ਇੱਕ ਥਾਂ ਇਕੱਤਰ ਹੋ ਕੇ ਖੇਡ ਰਹੇ ਹਨ। ਦੋਹੇਂ ਗੋਰੇ ਬੱਚਿਆਂ ਦੀ ਖੇਡ ਦੇਖਣ ਲਈ ਰੁਕ ਜਾਂਦੇ ਹਨ। ਬੱਚੇ ਰਾਜ ਦਰਬਾਰ ਜਿਹੀ ਕੋਈ ਖੇਡ ਖੇਡ ਰਹੇ ਹਨ। ਇੱਕ ਬਾਲ ਤਖ਼ਤ ਉੱਤੇ ਬੈਠਾ ਹੈ। ਕੁਝ ਹੋਰ ਬਾਲ ਉਸ ਤੋਂ ਨੀਵੇਂ ਬੈਠੇ ਹਨ ਤੇ ਉਹ ਦਰਬਾਰੀ ਜਾਪ ਰਹੇ ਹਨ। ਦੂਰੋਂ ਕੁਝ ਬਾਲ ਇੱਕ ਹੋਰ ਨੂੰ ਰੱਸਿਆਂ ਨਾਲ ਬੰਨ੍ਹ ਕੇ ਇੱਧਰ ਆ ਰਹੇ ਹਨ। "ਸਰਕਾਰ ਖਾਲਸਾ ਦੇ ਨਿਸ਼ਾਨ ਸਦਾ ਝੂਲਦੇ ਰਹਿਣ," ਸਿਪਾਹੀ ਬਣਿਆ ਇੱਕ ਬੱਚਾ ਬੋਲਦਾ ਹੈ ਤੇ ਉਹ ਬੰਨ੍ਹੀਆਂ ਹੋਈਆਂ ਬਾਹਾਂ ਵਾਲੇ ਬਾਲ ਨੂੰ ਰਾਜੇ ਕੋਲ ਪੇਸ਼ ਕਰਦੇ ਹਨ। "ਕੀ ਗੁਨਾਹ ਕੀਤਾ ਹੈ ਇਸ ਨੇ?" ਰਾਜਾ ਬੋਲਦਾ ਹੈ। "ਮੈਨੂੰ ਤਾਂ ਕੋਈ ਚੋਰ ਜਾਪਦਾ ਹੈ," ਇੱਕ ਦਰਬਾਰੀ ਵੀ ਬੋਲਿਆ। "ਸਰਕਾਰ, ਇਸ ਨੇ ਗੋਦਾਮ ਵਿੱਚੋਂ ਅਨਾਜ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ," ਸਿਪਾਹੀ ਬਣਿਆ ਬਾਲ ਦੱਸਦਾ ਹੈ। "ਕਿਉਂ ਭਾਈ, ਕੀ ਤੇਰਾ ਪਰਿਵਾਰ ਵੱਡਾ ਹੈ ਜੋ ਤੈਨੂੰ ਮਿਲਦੇ ਅਨਾਜ ਨਾਲੋਂ ਵੱਧ ਲੋੜ ਸੀ?" ਰਾਜਾ ਚੋਰ ਨੂੰ ਪੁੱਛਦਾ ਹੈ। "ਮੈਨੂੰ ਕਰਮਚਾਰੀ ਅਨਾਜ ਨਹੀਂ ਦੇ ਰਹੇ ਸਨ, ਹਜ਼ੂਰ। ਮੇਰੇ ਭੁੱਖੇ ਬੱਚੇ ਤੇ ਇਹ ਮੈਨੂੰ ਇੱਕ ਡੰਗ ਦਾ ਅਨਾਜ ਵੀ ਨਹੀਂ ਦੇ ਰਹੇ ਸਨ," ਚੋਰ ਬੋਲਿਆ। "ਕਿਉਂ ਭਾਈ, ਕਿਉਂ ਨਹੀਂ ਦਿੱਤਾ ਜਾ ਰਿਹਾ ਇਸ ਨੂੰ ਅਨਾਜ?" ਰਾਜਾ ਚੋਰ ਦੇ ਨਾਲ ਆਏ ਕਰਮਚਾਰੀਆਂ ਨੂੰ ਪੁੱਛਦਾ ਹੈ। "ਇਹ ਸਤਲੁਜ ਪਾਰ ਤੋਂ ਹੈ ਹਜ਼ੂਰ, ਤੇ ਉੱਪਰੋਂ ਸਿੱਖ ਵੀ ਨਹੀਂ। ਸਰਕਾਰ ਦਾ ਹੁਕਮ ਹੈ ਕਿ ਸਰਕਾਰ-ਏ-ਖਾਲਸਾ ਅਧੀਨ ਪੈਂਦੇ ਸਾਰੇ ਇਲਾਕੇ ਦਾ ਕੋਈ ਵੀ ਵਾਸੀ ਭੁੱਖਾ ਨਹੀਂ ਸੌਣਾ ਚਾਹੀਦਾ, ਤੇ ਇਹ ਇੱਥੋਂ ਦਾ ਵਾਸੀ ਨਹੀਂ ਸਰਕਾਰ," ਕਰਮਚਾਰੀ ਬੋਲਦਾ ਹੈ। "ਖ਼ਬਰਦਾਰ! ਸਰਕਾਰ ਖਾਲਸਾ ਦੇ ਦਰਬਾਰ ਵਿੱਚ ਅਜਿਹਾ ਵਿਤਕਰਾ ਕਦੇ ਸਹਿਣ ਨਹੀਂ ਕੀਤਾ ਜਾਵੇਗਾ। ਸਰਕਾਰ ਦਾ ਹੁਕਮ ਹੈ ਕਿ ਸਾਡੀਆਂ ਹੱਦਾਂ ਵਿੱਚ ਕੋਈ ਵੀ ਭੁੱਖਾ ਨਹੀਂ ਸੌਣਾ ਚਾਹੀਦਾ। ਕੋਈ ਵਿਦੇਸ਼ੀ ਹੋਵੇ ਜਾਂ ਇੱਥੋਂ ਦਾ ਵਸਨੀਕ ਕੋਈ ਵੀ ਹੋਵੇ, ਕਿਸੇ ਨਾਲ ਉਸ ਦਾ ਧਰਮ ਜਾਂ ਦੇਸ਼ ਦੇਖ ਕੇ ਸਜ਼ਾ ਦੇਣੀ ਆਨੰਦਪੁਰੀ ਵਿਚਾਰ ਦੇ ਬਿਲਕੁਲ ਉਲਟ ਹੈ। ਅਜਿਹਾ ਵਿਹਾਰ ਇਸ ਤਖ਼ਤ ਦੀ ਸਰਪ੍ਰਸਤੀ ਹੇਠ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਚੋਰ ਨਹੀਂ, ਭੁੱਖਾ ਹੈ।
ਇਸ ਨੂੰ ਉਸ ਦੇ ਪਰਿਵਾਰ ਦੇ ਹਿਸਾਬ ਨਾਲ ਓਨਾ ਹੀ ਅਨਾਜ ਦਿੱਤਾ ਜਾਵੇ, ਜਿੰਨਾ ਹਰ ਵਾਸੀ ਨੂੰ ਮਿਲਦਾ ਹੈ। "ਸੱਤ ਵਚਨ ਹਜ਼ੂਰ," ਰੱਸੇ ਖੋਲ੍ਹਦਿਆਂ ਕਰਮਚਾਰੀ ਬੋਲੇ। ਜੈ ਜੈਕਾਰ, ਜੈ ਜੈਕਾਰ। ਸਰਕਾਰ ਖਾਲਸਾ ਦੇ ਨਿਸ਼ਾਨ ਸਦਾ ਝੂਲਦੇ ਰਹਿਣ ਤੇ ਕੁੱਲ ਧਰਤੀ ਉੱਤੇ ਲਹਿਰਾਉਣ। ਬੱਚਿਆਂ ਦੀ ਖੇਡ ਦੇਖ ਰਹੇ ਗੋਰਿਆਂ ਵਿੱਚੋਂ ਵੈਨਤੂਰਾ ਬੋਲਦਾ ਹੈ। ਬੱਚੇ ਥੋੜ੍ਹਾ ਝਿਜਕਦੇ ਹਨ ਤੇ ਗੋਰਿਆਂ ਨੂੰ ਦੇਖ ਕੇ ਸੰਗ ਜਾਂਦੇ ਹਨ। ਪਰ ਰਾਜਾ ਬਣਿਆ ਬਾਲ ਉਸੇ ਤਰ੍ਹਾਂ ਬੈਠਾ ਰਹਿੰਦਾ ਹੈ। "ਕੀ ਧਰਤੀ 'ਤੇ ਕਦੇ ਕੋਈ ਐਸਾ ਰਾਜ ਸੱਚਮੁੱਚ ਸਥਾਪਤ ਹੋ ਸਕਦਾ ਹੈ, ਰਾਜਾ ਸਾਹਬ, ਜਿਹੋ ਕਿ ਤੁਸੀਂ ਖੇਡ ਵਿੱਚ ਦਿਖਾਇਆ ਹੈ?" ਗੋਰਾ ਬਾਲ ਨੂੰ ਪੁੱਛਦਾ ਹੈ। "ਹੋ ਸਕਦਾ ਹੈ ਨਹੀਂ, ਹੋ ਚੁੱਕਾ ਹੈ," ਬਾਲ ਦ੍ਰਿੜ੍ਹਤਾ ਨਾਲ ਬੋਲਦਾ ਹੈ, "ਤੇ ਤੁਸੀਂ ਉਸੇ ਰਾਜ ਦੀਆਂ ਹੱਦਾਂ ਵਿੱਚ ਖਲੋਤੇ ਹੋ।" ਬਾਲ ਦੀ ਇਸ ਦ੍ਰਿੜ੍ਹਤਾ 'ਤੇ ਦੋਹੇਂ ਗੋਰੇ ਹੈਰਾਨ ਹੋ ਰਹੇ ਹਨ। "ਤੇ ਕੌਣ ਹੈ ਰਾਜਾ ਇਸ ਰਾਜ ਵਿੱਚ?" "ਇਹ ਰਾਜਿਆਂ ਦਾ ਹੀ ਰਾਜ ਹੈ, ਇੱਥੇ ਸਭ ਰਾਜੇ ਨੇ।" "ਪਰ ਕਿਸੇ ਨੂੰ ਤਾਂ ਤਖ਼ਤ ਉੱਤੇ ਬਿਠਾਇਆ ਹੋਵੇਗਾ?" "ਤਖ਼ਤ ਉੱਤੇ ਗ੍ਰੰਥ ਤੇ ਗ੍ਰੰਥ ਦੀ ਤਾਬਿਆ ਪੰਥ।" ਜਿਉਂ-ਜਿਉਂ ਬਾਲ ਬੋਲਦਾ ਹੈ, ਗੋਰਿਆਂ ਦੇ ਲੂੰ ਕੰਡੇ ਖੜ੍ਹੇ ਹੋ ਰਹੇ ਹਨ। "ਪਰ ਪ੍ਰਬੰਧ ਚਲਾਉਣ ਲਈ ਕਿਸੇ ਨੂੰ ਤਾਂ ਮੁਖ਼ਤਿਆਰੀ ਦਿੱਤੀ ਹੋਏਗੀ?" "ਹਾਂ, ਸਮੁੱਚੇ ਪੰਥ ਨੇ ਇੱਕ ਐਸੇ ਸ਼ਖ਼ਸ ਨੂੰ ਲਾਹੌਰ ਦਰਬਾਰ ਵਿੱਚ ਬਿਠਾਇਆ ਹੈ, ਜੋ ਸਭ ਨੂੰ ਇੱਕ ਅੱਖ ਨਾਲ ਦੇਖ ਸਕੇ ਤੇ ਤਾਕਤ ਹੁੰਦੇ ਹੋਏ ਵੀ ਆਪਣੇ ਆਪ ਨੂੰ ਪਰਜਾ ਦਾ ਸੇਵਕ ਜਾਣੇ।" ਦੋਹੇਂ ਗੋਰੇ ਹੈਰਾਨੀ ਨਾਲ ਇੱਕ ਪਾਸੇ ਬੈਠ ਜਾਂਦੇ ਹਨ ਤੇ ਬਾਲਾਂ ਦੀ ਖੇਡ ਜਾਰੀ ਰਹਿੰਦੀ ਹੈ। ਦੋ ਹੋਰ ਬਾਲ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ। "ਸਾਡਾ ਫ਼ੈਸਲਾ ਕਰਵਾਓ ਹਜ਼ੂਰ," ਇੱਕ ਬੋਲਦਾ ਹੈ। "ਕੀ ਮਸਲਾ ਹੈ ਤੁਹਾਡਾ?" ਰਾਜਾ ਉਹਨਾਂ ਨੂੰ ਪੁੱਛਦਾ ਹੈ। "ਹਜ਼ੂਰ, ਮੈਂ ਇਸ ਨੂੰ ਆਪਣਾ ਖੇਤ ਹਿੱਸੇ 'ਤੇ ਦਿੱਤਾ ਸੀ। ਇਸ ਨੇ ਉੱਥੇ ਮਿਹਨਤ ਕਰਨੀ ਸੀ ਤੇ ਫ਼ਸਲ ਦਾ ਅੱਧਾ ਹਿੱਸਾ ਮੈਨੂੰ ਦੇ ਦੇਣਾ ਸੀ। ਪਰ ਗੱਲ ਸਿਰਫ਼ ਫ਼ਸਲ ਦੇ ਅੱਧੇ ਹਿੱਸੇ ਦੀ ਹੀ ਹੋਈ ਸੀ। ਹਜ਼ੂਰ, ਹੁਣ ਇਹ ਕੁਝ ਹੋਰ ਲੈ ਕੇ ਵੀ ਆ ਗਿਆ ਹੈ।" ਉਸ ਨੇ ਇੱਕ ਕੁੱਜਾ ਅੱਗੇ ਕਰਦਿਆਂ ਬੋਲਿਆ। "ਕੀ ਹੈ ਇਸ ਕੁੱਜੇ ਵਿੱਚ?" ਰਾਜਾ ਬੋਲਿਆ। "ਇਸ ਵਿੱਚ ਸੋਨੇ ਦੀਆਂ ਮੋਹਰਾਂ ਨੇ ਸਰਕਾਰ," ਦੂਜਾ ਬਾਲ ਬੋਲਿਆ। "ਮੈਂ ਜਦ ਹਲ ਵਾਹ ਰਿਹਾ ਸਾਂ ਤਾਂ ਫਲ ਇੱਕ ਥਾਂ ਅਟਕ ਗਈ ਤੇ ਹੇਠੋਂ ਇਹ ਕੁੱਜਾ ਨਿਕਲਿਆ। ਇਹ ਇਸ ਦੇ ਖੇਤ ਵਿੱਚੋਂ ਨਿਕਲਿਆ ਹੈ ਹਜ਼ੂਰ, ਸੋ ਇਸ ਉੱਤੇ ਮੇਰਾ ਹੱਕ ਨਹੀਂ।" "ਇਹ ਮੇਰੇ ਖੇਤੋਂ ਨਹੀਂ, ਇਸ ਦੇ ਕਰਮਾਂ ਵਿੱਚੋਂ ਪ੍ਰਗਟਿਆ ਹੋਇਆ ਹੈ ਹਜ਼ੂਰ। ਉਮਰ ਬੀਤ ਗਈ ਮੇਰੀ ਉਸ ਖੇਤ ਵਿੱਚ ਕੰਮ ਕਰਦਿਆਂ। ਅੱਜ ਤੱਕ ਮੇਰੇ ਹਲ ਦੀ ਫਾਲ ਤਾਂ ਅਟਕੀ ਨਹੀਂ। ਸੋ ਤੁਸੀਂ ਇਹ ਇਸੇ ਨੂੰ ਦੇ ਦਿਓ।" ਗੋਰੇ ਹੈਰਾਨ ਹੋ ਰਹੇ ਸਨ ਕਿ ਇਹ ਕੈਸੀ ਧਰਤੀ ਹੈ। ਕੁੱਲ ਦੁਨੀਆ ਵਿੱਚ ਲੋਕ ਸੋਨੇ ਲਈ ਇੱਕ ਦੂਜੇ ਦੇ ਗਲ ਲਾਹੁੰਦੇ ਫਿਰਦੇ ਹਨ। ਇਹ ਦੋਵੇਂ ਇਸ ਗੱਲੋਂ ਲੜ ਰਹੇ ਹਨ ਕਿ ਸੋਨਾ ਇਹਨਾਂ ਦਾ ਨਹੀਂ। ਪਰ ਗੋਰਿਆਂ ਅੱਗੇ ਵੱਡਾ ਸਵਾਲ ਹੁਣ ਇਹ ਸੀ ਕਿ ਰਾਜਾ ਕੀ ਨਿਆਂ ਕਰੇਗਾ। "ਤੁਸੀਂ ਇਹ ਮੋਹਰਾਂ ਆਪਸ ਵਿੱਚ ਅੱਧੀਆਂ-ਅੱਧੀਆਂ ਵੰਡ ਲਓ," ਰਾਜਾ ਬਣਿਆ ਬਾਲ ਬੋਲਿਆ। ਇਸ 'ਤੇ ਵੀ ਉਹ ਦੋਵੇਂ ਸਹਿਮਤ ਨਾ ਹੋਏ। "ਗੱਲ ਫ਼ਸਲ ਦੇ ਅੱਧ ਦੀ ਹੋਈ ਸੀ ਹਜ਼ੂਰ," ਜਿਸ ਦਾ ਖੇਤ ਸੀ ਉਹ ਬੋਲਿਆ। "ਪਰ ਖੇਤ ਦੀ ਮਿੱਟੀ ਉੱਤੇ ਤਾਂ ਹੱਕ ਇਸ ਦਾ ਹੈ ਨਾ ਸਰਕਾਰ," ਦੂਜਾ ਬੋਲਿਆ।
ਮਿੱਟੀ ਉੱਤੇ ਕਿਸੇ ਦਾ ਹੱਕ ਨਹੀਂ ਹਜ਼ੂਰ। ਮਿੱਟੀ ਇੱਥੇ ਸੀ ਤੇ ਇੱਥੇ ਹੀ ਰਹਿ ਜਾਏਗੀ।" ਗੱਲ ਕਿਸੇ ਬੰਨੇ ਨਾ ਲੱਗਦੀ ਦੇਖ ਕੇ ਰਾਜਾ ਬੋਲਿਆ, "ਤੁਹਾਡੇ ਦੋਹਾਂ ਦੇ ਘਰ ਕੋਈ ਬੱਚੇ ਹਨ?" "ਜੀ ਹਜ਼ੂਰ, ਮੇਰੇ ਘਰ ਇੱਕ ਧੀ ਹੈ," ਇੱਕ ਬੋਲਿਆ। "ਤੇ ਮੇਰਾ ਇੱਕ ਜਵਾਨ ਪੁੱਤਰ ਹੈ ਸਰਕਾਰ," ਦੂਜੇ ਨੇ ਕਿਹਾ। "ਸੋ ਫ਼ੈਸਲਾ ਹੋ ਗਿਆ ਹੈ। ਤੁਸੀਂ ਦੋਹਾਂ ਦਾ ਆਪਸ ਵਿੱਚ ਵਿਆਹ ਕਰ ਦਿਓ ਤੇ ਕੁੱਜਾ ਉਹਨਾਂ ਨੂੰ ਦੇ ਦਿਓ।" ਰਾਜੇ ਦਾ ਇਹ ਫ਼ੈਸਲਾ ਦੋਹਾਂ ਨੂੰ ਪ੍ਰਵਾਨ ਸੀ। ਦੋਹੇਂ ਖੁਸ਼ੀ-ਖੁਸ਼ੀ ਚਲੇ ਗਏ। "ਧੰਨ ਹੋ ਮਹਾਰਾਜ, ਧੰਨ ਹੋ।" ਵੈਂਤੂਰਾ ਫੇਰ ਬੋਲਿਆ, "ਕੀ ਤੁਹਾਡੇ ਦੇਸ਼ਾਂ ਵਿੱਚ ਨਿਆਂ ਇਸ ਤਰ੍ਹਾਂ ਨਹੀਂ ਹੁੰਦਾ?" ਰਾਜਾ ਬਣੇ ਬਾਲ ਨੇ ਵੈਂਤੂਰੇ ਨੂੰ ਪੁੱਛਿਆ। "ਸਾਡੇ ਰਾਜੇ ਨੇ ਹੀ ਕੁੱਜਾ ਆਪਣੇ ਖ਼ਜ਼ਾਨੇ ਵਿੱਚ ਜਮ੍ਹਾਂ ਕਰਵਾ ਲੈਣਾ ਸੀ, ਕਿਉਂਕਿ ਰਾਜ ਦੀ ਸਾਰੀ ਧਰਤੀ ਰਾਜੇ ਦੀ ਮਲਕੀਅਤ ਹੈ ਤੇ ਉਸ ਧਰਤੀ ਦੇ ਹੇਠੋਂ ਉੱਤੋਂ ਜੋ ਵੀ ਨਿਕਲੇ, ਉਹ ਰਾਜੇ ਦਾ ਹੀ ਹੈ। ਤੇ ਇਹਨਾਂ ਦੋਹਾਂ ਨੂੰ ਜੇਲ੍ਹ ਵਿੱਚ ਸੁੱਟਵਾ ਦੇਣਾ ਸੀ," ਵੈਂਤੂਰੇ ਨੇ ਦੱਸਿਆ। "ਤੁਹਾਡੇ ਦੇਸ਼ ਵਿੱਚ ਸੂਰਜ ਚੜ੍ਹਦਾ ਹੈ?" ਬਾਲ ਨੇ ਦੋਹਾਂ ਗੋਰਿਆਂ ਨੂੰ ਪੁੱਛਿਆ। "ਜੀ ਬਿਲਕੁਲ," ਦੋਹੇਂ ਬੋਲੇ। "ਮੀਂਹ ਪੈਂਦਾ ਹੈ?" "ਜੀ ਪੈਂਦਾ ਹੈ।" "ਫ਼ਸਲਾਂ ਹੁੰਦੀਆਂ ਹਨ?" "ਜੀ ਬਹੁਤ ਸੋਹਣੀਆਂ ਹੁੰਦੀਆਂ ਹਨ।" "ਕੈਸਾ ਦਿਆਲੂ ਹੈ ਅਕਾਲ ਪੁਰਖ," ਬਾਲ ਬੋਲਿਆ, "ਜੋ ਤੁਹਾਡੇ ਜਿਹੇ ਜ਼ਾਲਮ ਰਾਜ ਦੇ ਦੇਸ਼ ਵਿੱਚ ਵੀ ਇੰਨੀਆਂ ਨਿਆਮਤਾਂ ਭੇਜ ਰਿਹਾ ਹੈ।" ਬਾਲ ਦੀ ਗੱਲ ਸੁਣ ਕੇ ਦੋਹੇਂ ਹੱਥ ਜੋੜ ਦਿੰਦੇ ਹਨ ਤੇ ਵੈਂਤੂਰਾ ਬੋਲਦਾ ਹੈ, "ਤੁਸੀਂ ਸਾਨੂੰ ਲਾਹੌਰ ਦਾ ਰਾਹ ਦੱਸੋ ਰਾਜਾ ਸਾਹਿਬ। ਅਸੀਂ ਛੇਤੀ ਨਾਲ ਐਸੇ ਮਹਾਰਾਜੇ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ ਜਿਸ ਦੀ ਨਕਲ ਕਰਦੇ ਬਾਲ ਤੁਹਾਡੇ ਜਿਹੇ ਹਨ। ਛੇਤੀ ਨਾਲ ਸਾਨੂੰ ਲਾਹੌਰ ਦੇ ਰਾਹ ਪਾਓ।" ਤੇ ਮੇਰੀ ਅੱਖ ਮੁੜ ਵੈਂਤੂਰੇ ਨਾਲ ਮਿਲਦੀ ਹੈ। ਮੈਂ ਮੁਸਕਰਾਉਂਦਾ ਹਾਂ। ਉਸ ਨੂੰ ਦੇਖ ਕੇ ਉਹ ਵੀ ਮੇਰੇ ਵੱਲ ਤੱਕਦਾ ਮੁਸਕਰਾ ਰਿਹਾ ਹੈ। ਮੇਰਾ ਚਿੱਤ ਕੀਤਾ ਕਿ ਉਸ ਨੂੰ ਕਹਾਂ, ਚਿਹਰਾ ਤਾਂ ਪਛਾਣਦਾ ਸਾਂ ਪਰ ਨਾਂ ਅੱਜ ਪਤਾ ਲੱਗਿਆ ਹੈ। ਪਰ ਮੇਰੀ ਉਤਸੁਕਤਾ ਹੁਣ ਇਸ ਗੱਲ ਵਿੱਚ ਸੀ ਕਿ ਉਹ ਇੱਥੇ ਕਿਉਂ ਆਏ? ਕੀ ਉਹ ਲਾਹੌਰ ਪਹੁੰਚ ਗਏ ਸਨ? ਕੀ ਉਹਨਾਂ ਨੂੰ ਸਰਕਾਰ ਖ਼ਾਲਸੇ ਦੇ ਮਹਾਰਾਜੇ ਦੇ ਦਰਸ਼ਨ ਹੋ ਗਏ ਸਨ? ਕੀ ਰਾਜ ਸੱਚਮੁੱਚ ਉਹੋ ਜਿਹਾ ਹੀ ਸੀ, ਜਿਹਾ ਕਿ ਬਾਲਾਂ ਨੇ ਉਹਨਾਂ ਨੂੰ ਦੱਸਿਆ ਸੀ, ਜਾਂ ਫਿਰ ਉਹ ਸੁਪਨਾ ਹੀ ਸੀ ਤੇ ਅਜਿਹੇ ਰਾਜ ਦੇ ਰਾਜੇ ਸਿਰਫ਼ ਸੁਪਨਿਆਂ ਵਿੱਚ ਹੀ ਹੋਇਆ ਕਰਦੇ ਹਨ? ਕਿੰਨਾ ਕੁਝ ਸੀ ਜੋ ਵੈਂਤੂਰੇ ਤੋਂ ਪੁੱਛਣਾ ਸੀ ਤੇ ਰਾਤ ਬੀਤਦੀ ਜਾ ਰਹੀ ਸੀ। ਵੈਂਤੂਰਾ ਮੇਰੇ ਕੋਲ ਉੱਠ ਕੇ ਆਇਆ ਤੇ ਬੋਲਿਆ, "ਕੀ ਤੁਸੀਂ ਤਿਆਰ ਹੋ?" "ਕਿਸ ਲਈ?" ਮੈਂ ਪੁੱਛਣਾ ਚਾਹੁੰਦਾ ਸੀ ਪਰ ਕਹਿ ਨਾ ਸਕਿਆ। ਵੈਂਤੂਰੇ ਨੇ ਸ਼ਾਇਦ ਮੇਰੇ ਮੱਥੇ ਤੋਂ ਹੀ ਪੜ੍ਹ ਲਿਆ ਤੇ ਫਿਰ ਬੋਲਿਆ, "ਤੁਸੀਂ ਵੱਡੀ ਜੰਗ ਲੜਨੀ ਹੈ। ਉਹਨਾਂ ਹਮਲਾ ਸਿਰਫ਼ ਤੁਹਾਡੀ ਧਰਤੀ 'ਤੇ ਨਹੀਂ ਕਰਨਾ, ਤੁਹਾਡੇ ਸੱਭਿਆਚਾਰ 'ਤੇ, ਤੁਹਾਡੀ ਪੜ੍ਹਾਈ 'ਤੇ, ਤੁਹਾਡੀ ਮਰਿਆਦਾ 'ਤੇ, ਸਭ ਕੁਝ ਉਹਨਾਂ ਦੇ ਨਿਸ਼ਾਨੇ 'ਤੇ ਹੈ। ਕੀ ਤੁਸੀਂ ਤਿਆਰ ਹੋ ਇਸ ਹਮਲੇ ਦੇ ਮੁਕਾਬਲੇ ਲਈ?" ਪਰ ਮੈਨੂੰ ਤਾਂ ਫਿਰ ਕੁਝ ਨਹੀਂ ਸੁੱਝ ਰਿਹਾ ਸੀ। ਮੈਂ ਹੀ ਕਿਉਂ? ਸਾਨੂੰ ਸਭ ਨੂੰ ਹੀ ਤਿਆਰ ਹੋਣਾ ਪੈਣਾ ਸੀ। ਨਾਲੇ ਉਹ ਕੌਣ ਸਨ ਜਿਨ੍ਹਾਂ ਹਮਲਾ ਕਰਨਾ ਸੀ? ਮੈਂ ਵੈਂਤੂਰੇ ਨਾਲ ਬਿਨਾਂ ਨਜ਼ਰਾਂ ਮਿਲਾਏ ਇਹ ਸਭ ਸੋਚ ਹੀ ਰਿਹਾ ਸੀ ਕਿ ਐਨੇ ਨੂੰ ਬਾਬਾ ਕੰਦੀ ਮੇਰੇ ਕੋਲ ਆ ਕੇ ਬੈਠ ਗਿਆ। ਉਸ ਦੇ ਨਾਲ ਕੁਝ ਹੋਰ ਬਾਲ ਸਨ। ਇਸ ਤੋਂ ਪਹਿਲਾਂ ਕਿ ਕੋਈ ਉਹਨਾਂ ਬਾਲਾਂ ਬਾਰੇ ਕੁਝ ਪੁੱਛਦਾ, ਮੈਂ ਬੋਲਿਆ।
ਆ ਗਿਆ ਬਾਬਾ, ਮੈਨੂੰ ਸੱਚੀਂ ਏਸ ਸਮੇਂ ਤੇਰੀ ਬਹੁਤ ਉਡੀਕ ਸੀ। ਮੈਂ ਤਾਂ ਕਿਤੇ ਗਿਆ ਹੀ ਨਹੀਂ ਸੀ ਸ਼ੇਰਾ, ਇੱਥੇ ਹੀ ਸੀ। ਬੱਸ ਆਹ ਤੇਰੇ ਜਿਹੇ ਜਗਿਆਸੂ ਬਾਲਾਂ ਨੂੰ ਜ਼ਰੂਰ ਲੈਣ ਜਾਂਦਾ ਹਾਂ ਕਦੇ-ਕਦੇ। ਬਾਬਾ ਕੰਦੀ ਬੋਲਿਆ। ਮੇਰੇ ਮਨ ਅੰਦਰ ਬਹੁਤ ਕੁਝ ਚੱਲ ਰਿਹਾ ਹੈ ਬਾਬਾ, ਬਹੁਤ ਟੁੱਟ-ਭੱਜ ਵੀ ਹੋ ਰਹੀ ਹੈ। ਐਨੀ ਹਲਚਲ ਪੈਦਾ ਹੋ ਗਈ ਹੈ ਕਿ ਮੈਂ ਇਸ ਨਾਲ ਹੁਣ ਪਿੱਛੇ ਨਹੀਂ ਪਰਤ ਸਕਾਂਗਾ। ਤੂੰ ਕੋਈ ਹੀਲਾ ਕਰ ਤੇ ਮੈਨੂੰ ਏਸੇ ਜੰਗ ਵਿੱਚ ਲੇਖੇ ਲੱਗ ਜਾਣ ਦੀ ਅਸੀਸ ਦੇ। ਸ਼ਹਾਦਤ ਵੱਡੇ ਕਰਮਾਂ ਦੀ ਖੇਡ ਹੈ ਸ਼ੇਰਾ। ਸ਼ਹੀਦ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਿਰਾਜਦੇ ਨੇ। ਸ਼ਹੀਦਾਂ ਦੀਆਂ ਕਥਾਵਾਂ ਸੁਣਨੀਆਂ ਉਹਨਾਂ ਦੇ ਅੰਗ-ਸੰਗ ਵਿਚਰਨਾ ਹੀ ਹੁੰਦਾ ਹੈ। ਤੂੰ ਮਨ ਚਿੱਤ ਲਾ ਕੇ ਉਹਨਾਂ ਦੀ ਕਥਾ ਸੁਣ, ਉਹ ਤੈਨੂੰ ਆਪੇ ਰਾਹ ਪਾਉਣਗੇ। ਕੋਈ ਵੱਡਾ ਮਕਸਦ ਜ਼ਰੂਰ ਹੋਵੇਗਾ ਸ਼ੇਰਾ, ਜੋ ਕਥਾ ਤੈਨੂੰ ਇੱਥੇ ਖਿੱਚ ਕੇ ਲਿਆਈ ਹੈ। ਇੱਥੇ ਤਾਂ ਮੈਨੂੰ ਤੂੰ ਲੈ ਕੇ ਆਇਆ ਹੈਂ ਬਾਬਾ। ਮੈਂ ਤਾਂ ਇੱਕ ਜ਼ਰੀਆ ਸਾਂ ਸ਼ੇਰਾ, ਬਹਾਨਾ ਸਾਂ ਇੱਕ। ਮਰਜ਼ੀ ਤਾਂ ਕਥਾ ਦੀ ਹੀ ਸੀ। ਚੇਤੇ ਰੱਖੀਂ, ਕਥਾ ਸੁਣਨੀ, ਕਥਾ ਸੁਣਾਉਣੀ, ਕਥਾ ਬਣਾਉਣੀ, ਇਹ ਤਿੰਨੇ ਕਾਰਜ ਹੀ ਸਿੱਖ ਬਾਲਾਂ ਦੇ ਜ਼ਿੰਮੇ ਹਨ। ਤੂੰ ਇਕਾਗਰਤਾ ਨਾਲ ਸੁਣ ਤੇ ਸਮੇਂ ਦੇ ਵਹਿਣਾਂ ਵਿੱਚ ਰੁੜ੍ਹਦੇ ਜਾ ਰਹੇ ਬਾਲਾਂ ਨੂੰ ਸੁਣਾ। ਉਹਨਾਂ ਨਕਲੀ ਜਿਹੀ ਬਹਾਦਰੀ ਤੋਂ ਪ੍ਰਭਾਵਿਤ ਹੋਣ ਵਾਲਿਆਂ ਨੂੰ ਅਸਲੀ ਸੂਰਮਤਾਈ ਦੀ ਝਲਕ ਦਿਖਾ। ਫੇਰ ਕਦੇ ਹੋ ਸਕਦਾ ਕੋਈ ਕਥਾ ਐਸੀ ਵੀ ਹੋਵੇ ਜੋ ਤੇਰੇ ਬਾਰੇ ਹੋਵੇ। ਤਾਰੀਖ਼ ਨੇ ਹੋ ਸਕਦਾ ਕੁਝ ਪੰਨੇ ਤੇਰੇ ਲਈ ਖਾਲੀ ਰੱਖੇ ਹੋਣ। ਤਕੜਾ ਹੋ ਸ਼ੇਰਾ, ਤੇਰੇ ਸੁਪਨੇ ਸਿਰਫ਼ ਸੁਪਨੇ ਨਹੀਂ, ਹਕੀਕਤ ਹਨ। ਸਾਕਸ਼ਾਤ ਹਕੀਕਤ। ਤਕੜਾ ਹੋ। ਇਹ ਸਭ ਨੂੰ ਜ਼ੇਰੇ ਨਾਲ ਸੁਣ ਤੇ ਸੰਭਾਲ। ਤੇ ਬਾਬਾ ਇਹ ਕਹਿੰਦਾ ਹੋਇਆ ਚੁੱਪ ਹੋ ਗਿਆ। ਬਾਬਾ ਭੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਮੈਂ ਇੰਦਰਜੀਤ ਤੇ ਦਰਬਾਰਾ ਸਿਉਂ ਨਾਲ ਮੁੜ ਕਥਾ ਵਿੱਚ ਪਰਤ ਆਇਆ। ਕਥਾ ਨੇ ਬਾਬੇ ਨੂੰ ਤੇ ਬਾਬੇ ਨੇ ਸਾਨੂੰ ਅੱਗੇ ਤੋਰਨਾ ਸੀ। ਅਸੀਂ ਹੁਣ ਕਿੰਨੀਆਂ ਹੀ ਕਥਾਵਾਂ ਦੀ ਉਡੀਕ ਕਰ ਰਹੇ ਸਾਂ। ਕਿੰਨਾ ਕੁਝ ਕਥਾ ਨੇ ਵਿੱਚ ਛੱਡਿਆ ਸੀ ਤੇ ਕਿੰਨਾ ਕੁਝ ਨਵਾਂ ਸੁਣਨਾ ਸੀ। ਬਾਬੇ ਨੇ ਜਿੱਥੋਂ ਵੀ ਸ਼ੁਰੂ ਕਰਨਾ ਸੀ, ਅਸਾਂ ਸੱਤ ਬਚਨ ਆਖ ਸੁਣਨਾ ਸੀ। ਵਾਹਿਗੁਰੂ। ਕੱਲ੍ਹ ਸ਼ੁਰੂ ਕਰਾਂਗੇ ਇਸ ਪੁਸਤਕ ਦਾ ਅਗਲਾ ਅੰਕ, ਅਗਲਾ ਅਧਿਆਇ। ਇਸ ਪੁਸਤਕ ਨੂੰ ਪੂਰੀ ਸੁਣਨ ਦੇ ਲਈ ਤੇ ਅਜਿਹੀਆਂ ਹੋਰ ਪੁਸਤਕਾਂ ਨੂੰ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।